पीछे पीछे करो।
ਨਹੀਂ ਨਹੀਂ, ਠੀਕ ਹੈ।
ਉਹ ਆਪਣਾ ਨਹੀਂ
ਉਹ ਜਿਹੜੀ ਉਹ ਬਹੁਤ ਪੁਰਾਣੀ ਗੱਲ ਕਰ ਰਿਹਾ।
ਆਹੋ, ਮੇਰਾ ਫੋਨ ਹੀ ਗਵਾ ਗਿਆ, ਬੜੀ ਗਿਆ ਡਿੱਗ ਪਿਆ ਤੁਹਾਡੇ ਕਿਤੇ।
ਵਿਕਾਸ ਹੋਣੀ।
ਵਿਕਾਸ ਭਦੇ ਹੋਇਆ ਯਾਰ।
ਵਿਕਾਸ ਹੋਣੀ।
ਇਹਨਾਂ ਨੇ ਹਮਲਾ ਕੀਤਾ ਆ ਘਰ ਆ ਕੇ ਰਾਤ ਨੂੰ। ਘਰੇ ਇਕੱਲੀ ਸਾਡੀ ਮਤਲਬ ਕਿ ਵਾਈਫ ਸੀ ਤੇ ਬੱਚਾ ਸੀ ਚਾਰ ਮਹੀਨੇ ਦਾ। ਅਸੀਂ ਪੁਲਿਸ ਸਟੇਸ਼ਨ ਸੀ, ਠੀਕ ਹੈ ਜੀ। ਇਹਨਾਂ ਨੇ ਤਿੰਨੇ ਆਪਣੇ ਅਮ, ਬੰਦੇ ਇੱਟੇ ਰੋੜੇ ਮਾਰੇ ਆ, ਉਧਰ ਵੀ ਘਰ ਮਾਰੇ ਆ, ਇੱਧਰ ਵੀ ਮਾਰੇ ਆ। ਕੋਈ ਸ਼ੀਸ਼ੇ ਟੁੱਟੇ ਹੋਏ ਆ, ਉਧਰਲਾ ਵੀ ਸ਼ੀਸ਼ਾ ਟੁੱਟਾ ਹੋਇਆ ਵਾ। ਉਤੋਂ ਜਾਨੋਂ ਮਾਰਨ ਦੀ ਧਮਕੀ ਦੇ ਕੇ ਗਏ। ਬਦਲਿਆ ਦੇ ਰੋਜ਼ ਰੋਜ਼ ਥੋੜੀ ਪੁਲਿਸ ਆਊਗੀ ਤੁਹਾਡੇ ਮਗਰ? ਅਸੀਂ ਤੇ ਪੁਲਿਸ ਥਾਣੇ ਰੋਜ਼ ਵੇਖਦੇ ਆ, ਠੀਕ ਹੈ ਜੀ। ਧੰਦਾ ਕਰਦੇ ਰੱਖੇ ਹੋਏ ਆ, ਕਦੀ ਕਿਸੇ ਬੱਚਿਆਂ ਨੂੰ ਪੈਂਦੇ ਆ, ਕਦੀ ਸਿਆਣੇ ਬਿਆਣੇ ਨੂੰ ਪੈਂਦੇ ਆ ਵੱਢਣ ਨੂੰ, ਤੇ ਅੱਗੋਂ ਇਹਨੂੰ ਕਹੀਏ ਤਾਂ ਅੱਗੋਂ ਗਾਲੀ ਗਲੋਚ। ਤੁਸੀਂ ਅਹ, ਸਾਰਿਆਂ ਦੇ ਬਿਆਨ ਲਓ ਚਾਹੇ।
ਠੀਕ ਹੈ। ਕੱਲ ਰਾਤ ਬੜੀ ਜ਼ਿਆਦਾ ਸੋਜ ਸੀ ਇਹਦੇ ਤੇ।
ਸਾਡੀ ਡੋਲ ਤੋਂ ਹੀ ਡੋਗੀ ਨੂੰ ਉਹ ਪਿੱਛੋਂ ਕਹਿੰਦੇ ਕਿ ਡੋਗੀ ਇਹ ਸਾਡਾ ਸਮਾਨ ਚੁੱਕ ਲਿਆ ਪੇਂਟ ਦਾ ਕੋਈ ਬਰਸ਼ ਬੁਰਸ਼ ਲੈ ਆਇਆ ਕਹਿੰਦੇ, ਉਹ ਤੋਂ ਹੀ ਗੱਲ ਹੋਈ।
ਹੂੰ।
ਅੱਛਾ ਨੋਨੀ।
ਹਾਂਜੀ, ਉਹ ਕਰਨ ਆਇਆ ਸੀ, ਕਿੰਨੇ ਮੁੰਡੇ ਲੱਗੇ? ਕਰਨ ਮੁੰਡਾ ਜਿਹੜਾ ਪੰਜ। ਮੈਂ ਖੁਦ ਕਨਫਿਊਜ਼।
ਹਾਂਜੀ ਕੀ ਹਾਂਜੀ, ਕੀ ਨਾਮ ਜੀ ਤੁਹਾਡਾ?
ਦਲਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਖੰਡ ਵਾਲਾ ਜੰਡ ਪੀਰ।
ਕੱਲ੍ਹ ਦੇ ਤੁਹਾਡੇ ਤੇ ਇਲਜ਼ਾਮ ਲਗਾਇਆ ਵੀ ਤੁਸੀਂ ਮੁੰਡੇ ਘਰੇ ਬੁਲਾ ਕੇ ਤੇ ਇੱਟੇ ਰੋੜੇ ਚਲਾਏ, ਕੀ ਮਾਮਲਾ ਸਾਰਾ?
ਨਹੀਂ ਸਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਬੇਜ਼ਬਾਨੇ ਜਿਹੜੇ ਕੁੱਤੇ ਹੈਗੇ, ਉਹਨਾਂ ਤੋਂ ਲੜਾਈ ਹੋਈ ਹੈ। ਜਿਹੜੇ ਅਵਾਰਾ ਮਤਲਬ ਗਲੀ 'ਚ ਰਹਿੰਦੇ ਆ, ਉਹਦੇ ਤੋਂ ਕਹਿੰਦੇ ਪਏ ਕਿ ਆਣ ਕੇ ਬੂਹੇ ਗਾੜੀ ਬੋਲਦੇ ਪਏ, ਸਾਡਾ ਰੋਲਰ ਚੁੱਕ ਕੇ ਲੈ ਆਇਆ ਤੁਹਾਡਾ ਕੁੱਤਾ, ਜੇ ਵੋ ਇੱਦਾਂ ਉੱਦਾਂ ਬੋਲਦੇ ਪਏ ਸੀਗੇ, ਇਹਨਾਂ ਨੂੰ ਅਸੀਂ ਇੱਦਾਂ ਮਾਰਨਾ ਹੈ, ਜੇ ਵੋ ਕਰਨਾ। ਮੈਂ ਕਿਹਾ ਕਿ ਨਹੀਂ ਸਰ, ਇਹਨਾਂ ਦੇ ਬੇਜ਼ਬਾਨਾਂ ਦਾ ਕੀ ਕਸੂਰ ਹੈਗਾ? ਅਤੇ ਪਹਿਲੀ ਤਾਂ ਗੱਲ ਰੋਲਰ ਵੀ ਨਹੀਂ ਕੋਈ ਉਹਨਾਂ ਨੇ ਚੱਕਿਆ ਅਤੇ ਨਾ ਹੀ ਮਿਲਿਆ ਸਾਡੇ ਉੱਧਰੋਂ ਜਿੱਥੇ ਉਹਨਾਂ ਨੇ ਵੇਖਿਆ।
ਤੁਹਾਡੇ ਮੁੰਡਿਆਂ ਦੇ ਕਿਹਨਾਂ ਨੇ ਹਮਲਾ ਕੀਤਾ ਤੁਹਾਡੇ ਮੁੰਡੇ?
ਮੇਰੇ ਮੁੰਡਿਆਂ ਦੇ ਹਮਲਾ ਇੱਕ ਇੱਕ ਅਨਿਲ ਕੁਮਾਰ ਅਤੇ ਅਨੁਜ, ਅਨਿਲ ਕੁਮਾਰ ਅਤੇ ਅਨੁਜ ਅਤੇ ਨਾਲ ਰਵਿੰਦਰ ਕਾਲਾ ਅਤੇ ਸੋਨਾ, ਸੋਨੂੰ ਉਹਦਾ ਨਾਂ ਆ।
ਹੂੰ
ਚਾਰ ਜਾਣੇ ਹੈਗੇ ਸੀ, ਉਹਨਾਂ ਨੇ ਹਮਲਾ ਕੀਤਾ ਪਹਿਲਾਂ ਮੇਰੇ ਬੱਚਿਆਂ ਦੇ ਉੱਤੇ। ਪਹਿਲਾਂ ਡੰਡਾ ਲੈ ਕੇ ਆਏ, ਫਿਰ ਉਹ ਤਲਵਾਰ ਲੈ ਕੇ ਆਇਆ ਜਿਹੜਾ ਅਨਿਲ ਜਿਹੜਾ ਹੈਗੇ ਆ ਅੰਕਲ, ਅਤੇ ਉਹ ਲੈ ਕੇ ਆਏ। ਜਦੋਂ ਤਲਵਾਰ ਲੈ ਕੇ ਆਏ ਤਾਂ ਮੈਂ ਅੱਗੇ ਹਾਂ ਅਤੇ ਪਹਿਲਾਂ ਮੇਰੇ ਮਾਰਨ ਲੱਗੇ ਉਹਨਾਂ ਨੇ। ਇੱਥੇ ਵੀਡੀਓ ਹੈਗੀ ਮੇਰੇ ਕੋਲ, ਉਹ 'ਚ ਉਹਨੇ ਬੜੀ ਜ਼ੋਰ ਦੀ ਚੀਕ ਮਾਰੀ। ਬਾਅਦ 'ਚ ਮੇਰੇ ਮੁੰਡੇ ਦੇ ਤਿੰਨ ਚਾਰ ਵਾਰ ਆ ਮੇਰੇ ਬਾਜੂ 'ਤੇ ਮੁੰਡੇ ਦੇ ਤਲਵਾਰਾਂ ਮਾਰੀਆਂ।
ਕਿੰਨੇ ਕਿੰਨੀਆਂ ਕੁ ਸੱਟਾਂ ਲੱਗੇ ਤੁਹਾਡੇ ਮੁੰਡੇ ਨੂੰ?
ਸੱਟਾਂ ਉਹਨਾਂ ਦੇ ਸਾਰੀਆਂ ਗੁੱਝੀਆਂ ਲੱਗੀਆਂ ਹੋਈਆਂ, ਬਹੁਤ ਜ਼ਿਆਦਾ ਲਾਸ਼ਾਂ ਸਰੀਰ 'ਤੇ ਆ, ਪੱਟ 'ਤੇ ਸੋਜ ਪੂਰੇ ਸਰੀਰ 'ਤੇ, ਪਿੱਛੇ ਸਾਰਾ ਉਹਨਾਂ ਦੇ ਮਤਲਬ।
ਲੇਕਿਨ ਉਹ ਵੀ ਕਹਿ ਰਹੇ ਵੀ ਸਾਡੇ ਮੁੰਡੇ ਦੇ ਅਹ, ਬੇਸਬਾਲਾਂ ਨਾਲ ਹਮਲਾ ਕੀਤਾ, ਘਰ ਦੇ ਸ਼ੀਸ਼ੇ ਤੋੜੇ ਗਏ।
ਸਰ, ਸਾਡੇ ਕੋਲ ਕੋਈ ਬੇਸਬਾਲ ਨਹੀਂ ਹੈਗੀ, ਕੁਛ ਨਹੀਂ ਹੈਗਾ। ਉੱਥੇ ਕੈਮਰੇ ਲੱਗੇ ਹੋਏ ਗਲੀ 'ਚ, ਉਹ ਚੌਵੀ ਘੰਟੇ ਚੱਲਦੇ। ਉਹ ਕ- ਕੈਮਰੇ ਪੁਲਿਸ ਪ੍ਰਸ਼ਾਸਨ ਨੂੰ ਕਹੋ ਕਿ ਉਹ ਰਿਕਾਰਡਿੰਗ ਕਢਾਈ ਜਾਵੇ ਅਤੇ ਵੇਖਿਆ ਜਾਵੇ ਕਿ ਕਿਸ ਟਾਈਪ ਦੀ ਬਦਮਾਸ਼ੀ ਹੋਈ ਆ, ਕਿਸ ਟਾਈਪ ਇਹਨਾਂ ਨੇ ਬਾਅਦ ਵਿੱਚ ਮੁੰਡੇ ਬੁਲਾਏ ਆ ਅਤੇ ਹਾਕੀਆਂ ਉਹਨਾਂ ਕੋਲ ਜੋ ਵੀ ਸਲੱਗਰ ਵਗੈਰਾ, ਜੋ ਵੀ ਗੰਡਾਸੀਆਂ ਜੋ ਹੁੰਦੀਆਂ ਆ, ਤਲਵਾਰਾਂ ਉਹ ਲੈ ਕੇ ਆਏ ਮੋਟਰਸਾਈਕਲਾਂ 'ਤੇ ਅਤੇ ਮੇਰੇ ਦੋਨਾਂ ਬੱਚਿਆਂ 'ਤੇ ਇਹਨਾਂ ਨੇ ਹਮਲਾ ਕੀਤਾ। ਵੱਡਾ ਬੱਚਾ ਮੇਰਾ ਬੇਹੋਸ਼ ਹੋ ਗਿਆ, ਉਹਨੂੰ ਅਸੀਂ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਇਹਨਾਂ ਦੇ ਤੇ ਅੰਦਰ ਖੜ੍ਹਿਆ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਪੁਲਿਸ ਨੂੰ ਕੰਪਲੇਂਟ ਅਸੀਂ ਵੀ ਕੀਤੀ ਹੋਈ ਆ।
ਹੂੰ ਲੇਕਿਨ ਇੱਕ ਉਹ ਇਲਜ਼ਾਮ ਲਗਾ ਰਿਹਾ ਵੀ ਇਹ ਨਸ਼ੇ ਨੁਸ਼ੇ ਵੇਚਦੇ ਨੇ ਜਾਂ ਅੰਦਰੋਂ ਆਏ ਨੇ।
ਹਾਂਜੀ। ਸਰ, ਗੱਲ ਸੁਣੋ, ਅੰਦਰੋਂ ਜੋ ਆਏ ਆ ਉਹ ਕੀ ਹੋਇਆ ਉਹ ਤਾਂ ਸਾਨੂੰ ਪਤਾ ਹੈ, ਜਾਂ ਇਹਨਾਂ ਨੂੰ ਕੋਈ ਰਿਕਾਰਡਿੰਗ ਕੀ ਪ੍ਰੂਫ ਹੈਗਾ ਕਿ ਅਸੀਂ ਗਲੀ 'ਚ ਆਹ ਕੰਮ ਕਰਦੇ ਹਾਂ? ਜੇ ਅਸੀਂ ਕੋਈ ਗਾ ਇਹੋ ਜਿਹਾ ਕੰਮ ਨਹੀਂ ਕਰਦੇ ਪਏ। ਜੋ ਵੀ ਹੋਇਆ ਉਹ ਵੀ ਸਾਡੇ ਨਾਲ ਧੱਕਾ ਹੋਇਆ। ਮੇਰਾ ਬੰਦਾ ਦੋ ਸਾਲ ਤੋਂ ਅੰਦਰ ਆ, ਨਾ ਉਹਦੇ ਕੋਲ ਕੋਈ ਨਸ਼ਾ ਫੜਿਆ ਗਿਆ, ਨਜਾਇਜ਼ ਜੋ ਵੀ ਉਹਦੇ ਨਾਲ ਜੋ ਹੋਇਆ ਅਤੇ ਮੇਰੇ ਨਾਲ ਵੀ ਜਿੱਦਾਂ ਵੀ ਹੋਇਆ, ਬਾਕੀ ਉਹ ਸਾਡਾ ਕੋਰਟ ਇਨਸਾਫ ਕਰੂਗਾ। ਇਹ ਸਾਨੂੰ ਹਰਾਸਮੈਂਟ ਨਹੀਂ ਕਰ ਸਕਦੇ, ਪੁਲਿਸ ਨੂੰ ਸਾਡੇ ਘਰ ਇੱਦਾਂ ਰੇਟ ਨਹੀਂ ਮਰਵਾ ਸਕਦੇ ਕਹਿ ਕਹਿ ਕੇ ਇਹ ਨਸ਼ੇ ਵੇਚਦੇ ਆ। ਇਹ ਗਲਤ ਕਰ ਰਹੇ ਆ, ਮੁਹੱਲੇ ਵਾਲੇ ਬਹੁਤ ਪਿੱਛੇ ਪਏ ਹੋਏ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ। ਜੋ ਵੀ ਇਹ ਬੇਜ਼ਬਾਨਾਂ ਨਾਲ ਮਾੜਾ ਮੋਟਾ ਸਾਡੀ ਅਟੈਚਮੈਂਟ ਹੈਗੀ ਆ, ਉਹਦੇ ਤੋਂ ਸਾਨੂੰ ਇਹ ਰੋਕਦੇ ਪਏ ਆ। ਉਹ ਜੇ ਗਲਤ ਚੀਜ਼ ਆ ਤਾਂ ਸਾਨੂੰ ਦੱਸੀ ਜਾਵੇ ਕਿ ਬੇਜ਼ਬਾਨਾਂ ਦੀ ਸੇਵਾ ਕਰਨਾ ਗਲਤ ਆ, ਇਹ ਪਾਪ ਆ।
ਰਵਿੰਦਰ ਕੁਮਾਰ ਆ, ਸਾਨੂੰ ਪ੍ਰਦੀਪ ਕੁਮਾਰ। ਅਸੀਂ ਰਹਿਣ ਵਾਲੇ ਆ ਆਸ਼ੀਆਨਾ ਇਨਕਲੇਵ ਹਾਊਸ ਨੰਬਰ ਉਨੱਤੀ ਦੇ, ਠੀਕ ਹੈ ਜੀ। ਸਾਡੇ ਲਾਗੇ ਇੱਕ ਅ, ਪ- ਪਰਿਵਾਰ ਰਹਿੰਦਾ ਆ, ਇਹਨਾਂ ਦਾ ਧੰਦਾ ਕਰਦੇ ਆ ਨਸ਼ੇ ਦਾ, ਠੀਕ ਹੈ ਜੀ। ਇਹਨਾਂ ਦਾ ਹਸਬੰਡ ਅੰਦਰ ਹੈਗਾ ਆ ਤੇ ਵਾਈਫ ਇਹਨਾਂ ਦੀ ਰਹਿੰਦੀ ਇੱਥੇ, ਨਾਲ ਉਹਦੇ ਬੱਚੇ ਆ ਦੋ, ਠੀਕ ਹੈ ਜੀ, ਜ਼ਮਾਨਤ ਤੇ ਬਾਹਰ ਆ ਵੀ ਲੇਡੀਜ਼ ਵੀ, ਠੀਕ ਹੈ ਜੀ, ਘਰ ਵਾਲਾ ਦੋ ਸਾਲ ਤੋਂ ਉੱਤੇ ਅੰਦਰ ਆ, ਠੀਕ ਹੈ ਜੀ। ਇਹਨਾਂ ਨੇ ਅੱਠ ਨੌ ਕੁੱਤੇ ਰੱਖੇ ਹੋਏ ਆ, ਸਾਰੇ ਮਹੱਲਾ ਵਾਸੀ ਪਰੇਸ਼ਾਨ ਹੈਗੇ ਆ। ਕਦੀ ਬੱਚਿਆਂ ਨੂੰ ਕੁੱਤੇ ਪੈਂਦੇ ਆ ਵੱਢਣ ਨੂੰ, ਕਦੀ ਵ- ਸਿਆਣਿਆਂ ਨੂੰ ਪੈਂਦੇ ਆ, ਠੀਕ ਹੈ ਜੀ। ਤੇ ਜੇ ਅੱਗੋਂ ਇਹਨੂੰ ਲੇਡੀਜ਼ ਨੂੰ ਆਪਾਂ ਕਹਿਣ ਜਾਂਦੇ ਆ ਵੀ ਆਹ ਵੇਖੋ ਵੀ ਕੁੱਤਿਆਂ ਨੂੰ ਹਟਾਓ, ਇਹ ਅੱਗੋਂ ਕਲੇਸ਼ ਕਰਨ ਨੂੰ ਫਿਰਦੀ ਆ ਜੀ, ਗਲ ਪੈਂਦੀ ਆ ਅੱਗੋਂ ਲੇਡੀਜ਼, ਆਓ ਮੈਨੂੰ ਹੱਥੀਂ ਪਾਓ।
ਨਾਮ ਕੀ ਲੇਡੀ ਦਾ?
ਨਾਮ ਲੇਡੀਜ਼ ਦਾ ਹੈਗਾ ਦਲਜੀਤ ਕੌਰ।
ਤੇ ਕੱਲ ਕੀ ਗੱਲ ਹੋਈ?
ਕੱਲ ਰਾਤ ਨੂੰ ਹੋਈ ਆ ਸਰ, ਮੈਂ ਇੱਥੇ ਆਪਣੇ ਘਰ ਦੇ ਬਾਹਰ ਹਾਂ ਤੇ ਸਮਾਨ ਸਾਡਾ ਪਿਆ ਸੀ, ਰੋਲਰ ਵਗੈਰਾ ਸਮਾਨ ਪਿਆ ਸੀ, ਚੱਪਲ ਪਈ ਸੀ ਤੇ ਇਹਨਾਂ ਦੇ ਕੁੱਤੇ ਆ ਤੇ ਉਹ ਚੱਪਲ ਦੇ ਰੋਲਰ ਚੁੱਕ ਕੇ ਲੈ ਗਏ ਆ। ਤੇ ਮੈਂ ਸਗੋਂ ਆਵਾਜ਼ ਦਿੱਤੀ ਆ, ਮੈਂ ਕਿਹਾ ਆਂਟੀ ਜੀ ਤੁਹਾਡੇ ਨਾਲ ਕੁੱਤੇ ਮਤਲਬ ਕੀ ਆ ਸਮਾਨ ਦਾ ਹੁਣ ਕਾਫੀ ਨੁਕਸਾਨ ਕਰਨ ਲੱਗ ਪਏ ਆ, ਕਦੀ ਕਾਰ ਦਾ ਛਾੜ ਪਾੜ ਦਿੰਦੇ ਆ ਤੇ ਕਦੀ ਕੁਛ, ਤੇ ਅੱਗੋਂ ਆਂਦੀ ਆ ਵੀ ਲੱਗਦਾ ਆ ਮੈਨੂੰ ਨਾ ਇੱਕ ਦੋ ਜਣਿਆਂ ਦੀ ਲੱਤਾਂ ਤੋੜ ਕੇ ਫਿਰ ਦੁਬਾਰਾ ਜੇਲ੍ਹ ਜਾਣਾ ਪੈਣਾ ਵਾ, ਇਸ ਤਰ੍ਹਾਂ ਨਹੀਂ ਮਹੱਲੇ ਵਾਲਿਆਂ ਨੇ ਹਟਣਾ, ਇਹ ਸਾਰਾ ਗਲੀ ਮੈਨੂੰ ਖਾਲੀ ਕਰਾਉਣੀ ਪੈਣੀ ਆ, ਇੱਥੋਂ ਕੋਈ ਲੰਘ ਕੇ ਵਿਖਾਏ ਕਿਸ ਤਰ੍ਹਾਂ ਲੰਘਦਾ ਵਾ। ਆਹ ਕਰਕੇ ਤੇ ਫਿਰ ਇਹਨਾਂ ਨੇ ਬੰਦੇ ਸੱਦੇ ਆ ਤੇ ਅਸੀਂ ਇੰਨੀ ਗੱਲ ਇਹਦੀ ਸੁਣ ਕੇ ਤੇ ਆਪਾਂ ਥਾਣੇ ਚਲ ਗਏ ਕੰਪਲੇਂਟ ਦੇਣ, ਠੀਕ ਹੈ ਜੀ। ਉਤੋਂ ਇਹਨਾਂ ਨੇ ਹਮਲਾ ਕੀਤਾ ਸਾਡੇ ਉੱਤੇ ਤੇ ਉਤੋਂ ਅਸੀਂ ਥਾਣੇ ਗਏ ਆ, ਹਲੇ ਆਪਾਂ ਥਾਣਿਓਂ ਘਰ ਨਹੀਂ ਪਹੁੰਚੇ ਤੇ ਇਹਨਾਂ ਨੇ ਅਣਪਛਾਤੇ ਬੰਦੇ ਸੱਦ ਕੇ ਤੇ ਘਰ ਸਾਡਿਆਂ ਤੇ ਹਮਲਾ ਕੀਤਾ ਆ। ਵੇਖੋ ਸ਼ੀਸ਼ੇ ਤੋੜੇ ਇਹਨਾਂ ਨੇ ਤੇ ਇੱਕ ਦਿਨ ਨੂੰ ਉਤੋਂ ਕਹਿ ਕੇ ਗਏ ਆ, ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ ਵੀ ਅੱਜ ਤੁਸੀਂ ਪੁਲਿਸ ਸੱਦ ਲੋਗੇ, ਕਿੰਨੇ ਕੁ ਦਿਨ ਪੁਲਿਸ ਤੁਹਾਡੇ ਮਗਰ ਆਊਗੀ। ਅਸੀਂ ਥਾਣੇ ਕਚਹਿਰੀਆਂ ਰੋਜ਼ ਵੇਖਦੇ ਹਾਂ। ਹਾਂ, ਇਹ ਦਸ ਪੰਦਰਾਂ ਮੁੰਡੇ ਸੀ ਇਹਨਾਂ ਕੋਲ, ਸਾਰਿਆਂ ਤੇਜ਼ ਤਰਿਆ ਹਥਿਆਰ ਸੀ ਇਹਨਾਂ ਕੋਲ, ਕਿਸੇ ਕੋਲ ਦਾਤਰ, ਕਿਸੇ ਕੋਲ ਕਿਰਪਾਨ, ਵੀਡੀਓ ਕਲਿੱਪ ਹੈਗੇ ਉਹ ਤੁਹਾਨੂੰ ਦੇ ਦਿੰਦੇ ਅਸੀਂ। ਤੇ ਪੂਰਾ ਲਲਕਾਰ ਕੇ ਗਈ ਹੈ ਔਰਤ। ਇਹ ਰਾਤ ਨੂੰ ਹੈਗੀ ਕੋਈ ਸਵਾ ਕੁ ਦਸ ਵਜੇ ਦੀ।
ਪੁਲਿਸ ਆਈ ਮੌਕੇ ਤੇ?
ਮੌਕੇ ਤੇ ਪੁਲਿਸ ਆਏ ਆ, ਰਵਿੰਦਰ ਕੁਮਾਰ ਰਵੀ ਜੀ, ਉਹਨਾਂ ਨੇ ਸਾਰਾ ਮੌਕੇ ਤੇ ਵੇਖਿਆ ਵਾ, ਉਹਨਾਂ ਨੂੰ ਸਾਰਾ ਕੁਝ ਵਿਖਾਇਆ, ਆਪ ਕੋ ਘਰ ਪੱਥਰ ਪਏ ਆ, ਸ਼ੀਸ਼ੇ ਟੁੱਟੇ ਆ। ਉਹਨਾਂ ਨੇ ਫਿਰ ਇਹਨਾਂ ਦਾ ਘਰ ਵੀ ਖੜਕਾਇਆ ਵਾ, ਇਹ ਅੰਦਰੇ ਸੀ, ਅੰਦਰੋਂ ਬਾਹਰ ਨਹੀਂ ਆਏ, ਠੀਕ ਆ, ਤੇ ਫਿਰ ਉਹ ਚਲੇ ਗਏ ਆ।
ਹੁਣ ਕੀ ਮੰਗ ਕਰਦੇ?
ਸੱਟਾਂ ਲੱਗੀਆਂ ਆ ਜੀ, ਹਾਂਜੀ, ਫਾਦਰ ਸਾਹਿਬ ਦੇ ਸੱਟ ਲੱਗੀ ਆ ਲੱਕ 'ਚ, ਮੇਰੇ ਵੀ ਰਗੜਾਂ ਲੱਗੀਆਂ ਹੋਈਆਂ ਜੀ, ਹਾਂਜੀ। ਤੇ ਅਸੀਂ ਹੁਣ ਅਸੀਂ ਹੁਣ ਇਨਸਾਫ ਚਾਹੁੰਦੇ ਆ ਜੀ।
ਅੱਜ ਦਾ ਜਿਹੜੇ ਲੜਾਈ ਹੋਈ ਕੁੱਤਿਆਂ ਨੂੰ ਲੈ ਕੇ, ਇੱਟ ਰੋੜੇ ਚੱਲੇ, ਕੀ ਸੀ ਪੂਰਾ ਮਾਮਲਾ?
ਇਹ ਸਾਡੇ ਕੋਲ ਨਾ ਅੱਜ ਕੰਪਲੇਂਟ ਆਈ ਹੈ ਸਵੇਰੇ ਵੀ ਕੱਲ੍ਹ ਕੋਈ ਰਾਤ ਨੂੰ ਕਿਸੇ ਨੇ ਆਪਣੇ ਘਰ 'ਚ ਕੁੱਤੇ ਵਗੈਰਾ ਰੱਖੇ ਆ, ਉਹਨਾਂ ਤੋਂ ਕਿਸੇ ਘਰ- ਅ, ਦੋ ਪਾਰਟੀਆਂ ਦੀ ਲੜਾਈ ਹੋਈ ਹੈ। ਅ, ਉਹਦੀ ਫੁਟੇਜ ਵੀ ਦੇਖੀ ਆ ਰਹੀ ਹੈ ਤੇ ਜੋ ਐਸ ਪਰ ਲਾ ਬਣਦਾ ਉਹ ਕਾਰਵਾਈ ਕਰਾਂਗੇ।
ਲੇਕਿਨ ਉਹ ਕਹਿੰਦੇ ਸਾਡੇ ਪਹਿਲੇ ਬੱਚਿਆਂ ਨੂੰ ਕੁੱਟਿਆ ਮਾਰਿਆ ਗਿਆ ਹੈ ਬਹੁਤ।
ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਤੇ ਮੈਡੀਕਲ ਕਰਵਾਏ ਗਏ ਸਰ?
ਆਪਾਂ ਡਾਕਟਰ ਕੱਟ ਕੇ ਦੇ ਦਿੱਤਾ ਇਹਨਾਂ ਨੂੰ ਤੇ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਹੁਣ ਕਿ ਕੀ ਮਾਮਲਾ ਦਰਜ ਕੀਤਾ ਜਾ ਰਿਹਾ?
ਦੇਖਦੇ ਹਾਂ ਜੀ, ਐਸ ਪਰ ਲਾ ਦੇਖਦੇ ਹਾਂ ਜੀ, ਹਨਾ, ਜੋ ਦਰਿਆਫਤ ਦੇ ਦੌਰਾਨ ਪਾਇਆ ਜਾਊਗਾ, ਕੀਤਾ ਜਾਊਗਾ।